ਰਸ ਗਿਆ ਰਸ ਗਿਆ ਰਸ ਗਿਆ ਪਲਵਾਨ ਜਿੰਮ ਵਾਲੇ ਮਾਲਕ ਨਾਲ ਰਸ ਗਿਆ ਤੇ ਚੜਾਤੀ ਗਾਲੀ ਕਿਉਂਕਿ ਡੋਲੇ ਦਾ ਬਣਾਣਾ ਸੀ ਪਰ ਬਣਾਣੇ ਸੀ ਫਰੀ ਜਿੰਮ ਵਾਲੇ ਨੇ ਫੀਸ ਮੰਗੀ ਤਾਂ ਹੋ ਗਿਆ ਪੰਗਾ ਪੰਗਾ ਇੰਨਾ ਵੱਧ ਗਿਆ ਕਿ ਪਹਿਲਾਂ ਤਾਂ ਜਿੰਮ ਚ ਭੰਤੋਂ ਕਰਤੇ ਪਰ ਬਾਅਦ ਚ ਵੀ ਮੰਨ ਨਹੀਂ ਮੰਨਿਆ ਤੇ ਕਹਿੰਦੇ ਨੇ ਪਲਵਾਨ ਜੀ ਨੇ ਗੋਲੀ ਚਲਵਾਤੀ ਹੁਣ ਫਿਰ ਹਾਲ ਮਸਲਾ ਪੁਲਿਸ ਕੋ ਪਹੁੰਚ ਗਿਆ ਹੈ ਜਿੰਮ ਵਾਲੇ ਦੀ ਕਿਸਮਤ ਚੰਗੀ ਸੀ ਗੋਲੀ ਫਰੀ ਚ ਜਾ ਵਜੇ ਤੁਸੀਂ ਆਪ ਹੀ ਦੇਖ ਲਵੋ ਕੀ ਇਹ ਪੂਰਾ ਮਾਮਲਾ ਦਲੇ ਕੁਏਲਪ ਚਾਪੀ ਟਿਵੀ ਟੇ ਬਟਾਲਾ ਤੋਂ ਰੋਹਿਤ ਕੋਪਤਾ ਤੇ ਪਾ ਜਿਹੜੀ ਇਹ ਵਾਰਦਾਤ ਹੋਈ ਆ ਇੱਕ ਜਿਮ ਦੀ ਫੀਸ ਲੈਣ ਤੋਂ ਹੀ ਸ਼ੁਰੂ ਹੋਇਆ ਕੰਮ ਉਸ ਤੋਂ ਬਾਅਦ ਜਦੋਂ ਅਸੀਂ ਇਹਨਾਂ ਨੇ ਸਾਡੇ ਭਾਂ ਤੋੜ ਕੀਤੀ ਆ ਇੱਥੇ ਆ ਕੇ ਪਹਿਲਾਂ ਇਹਨਾਂ ਨੇ ਤਨਖਾਹ ਦਿੱਤੀਆਂ ਫਿਰ ਭਾਂ ਤੋੜ ਕਰਤੀ ਅਸੀਂ ਇਹਨਾਂ ਨੂੰ ਕਿਹਾ ਵੀ ਤੁਸੀਂ ਕਿਉਂ ਕੀਤਾ ਇਦਾਂ ਇਹਨਾਂ ਨੇ ਕਿਹਾ ਤੈਨੂੰ ਛੱਡਣਾ ਨਹੀਂ ਆ ਫਿਰ ਇਹਨਾਂ ਨੇ ਮੇਰੇ ਤੇ ਦੋ ਅਟੈਕ ਕਰਤੇ ਆ ਹੁਣ ਹੁਣ ਕਹਿੰਦੇ ਵੀ ਪਰਚਾ ਵਾਪਸ ਕਰੋ ਨਹੀਂ ਤਾਂ ਤੈਨੂੰ ਜਾਣ ਤੋਂ ਮਾਰ ਦੇਣਾ ਮੇਰੀ ਰੈਕੀ ਹੁੰਦੀ ਪਈ ਆ 10 15 ਦਿਨ ਹੋ ਗਏ ਆ ਇਹ ਜੀ ਸਾਡੇ ਨਾਲ ਦੇ ਪਿੰਡ ਦੇ ਆ ਮੰਗਲ ਦੇ ਦਾਲਮ ਦੇ ਮੁੰਡੇ ਆ ਹਾਂਜੀ ਹਾਂਜੀ ਪਹਿਲਾਂ ਰਿਕਾਰਡ ਸਾਰਾ ਅਸ਼ੋਕ ਦੇ ਨਾਮ ਦਾ ਕ੍ਰਿਮੀਨਲ ਹੀ ਆ ਹਾਂਜੀ ਪੁਲਿਸ ਸਾਤ ਦਿਨ ਹੀ ਪੂਰਾ ਤੁਸੀਂ ਇੱਥੇ ਕੀ ਕਰਨਾ ਈ ਛੱਡ ਜੀ ਮੈਂ ਆ ਸਾਹਮਣੇ ਦੁਕਾਨ ਤੇ ਆ ਸੀ ਮੇਰਾ ਪੋਲਟਰੀ ਫਾਰਮ ਦਾ ਕੰਮ ਆ ਮੈਂ ਤੁਹਾਨੂੰ ਦੱਸਿਆ ਮੈਂ ਇਹਨਾਂ ਦੇ ਨਾਲ ਸਾਡੇ ਕੋਲ ਜਿੱਦਾਂ ਵੀਕ ਬਰਡ ਰਹਿ ਜਾਂਦੇ ਉਹਨਾਂ ਦੇ ਬਾਰੇ ਪੁੱਛਣ ਆਇਆ ਸੀਗਾ ਵੀ ਇਹਦਾ ਕੀ ਕੀਤਾ ਜਾਵੇ ਉਹ ਚੀਜ਼ ਬਾਰੇ ਪਤਾ ਕਰਨ ਆਇਆ ਸੀ ਤੇ ਮੇਰੇ ਜਸਟ 15 ਮਿੰਟ ਹੋਏ ਮੈਨੂੰ ਇੱਥੇ ਆਇਆ ਨੂੰ ਉਸੇ ਟਾਈਮ ਬੰਦਿਆਂ ਨੇ ਮੇਰੇ ਤੇ ਹਮਲਾ ਕਰਤਾ ਮੇਰੇ ਤੇ ਇੱਕ ਰਾਉਂਡ ਫਾਇਰ ਹੋਇਆ ਕੀ ਨਾਮ ਹੈ ਮੇਰਾ ਨਾਮ ਅਮਰਜੀਤ ਸਿੰਘ ਹੈ ਜੀ ਹੋਇਆ ਸਾਰਾ ਆਪਾਂ ਦੇ ਆਪਣੇ ਧਿਆਨੇ ਤੇ ਕੰਮ ਲੱਗੇ ਹਾਂ ਤੇ ਸਾਨੂੰ ਮਤਲਬ ਆਵਾਜ਼ ਆਈਏ ਵੀ ਜਿੱਦਾਂ ਕੋਈ ਟਾਇਰ ਫਟਣ ਦੀ ਜਾਂ ਐਦਾ ਆਵਾਜ਼ ਆਈ ਸੀ ਤੇ ਉਹ ਤੁਹਾਨੂੰ ਬਾਅਦ ਚ ਪਤਾ ਲੱਗਾ ਤੇ ਗੋਲੀ ਚੱਲੀ ਏ ਇਹ ਕੀ ਹੋਇਆ ਸਰ ਇਹ ਸਾਡੇ ਯਾਰ ਕੈਂਡੀ ਤੇ ਲੱਗਾ ਜੀ ਉਦੋਂ ਸਾਰੇ ਹੀ ਆਪਣੇ-ਆਪਣਾ ਕੰਮ ਕਰਦੇ ਆਂ ਆਪਣੇ ਜਿਹੜਾ ਆਪਣਾ ਹਫ਼ਤਾ ਹੁੰਦਾ ਉਹ ਕਰ ਰਹੇ ਨੇ ਤੇ ਸਾਨੂੰ ਬਸ ਬਾਹਰ ਤੋਂ ਪਤਾ ਲੱਗ ਗਿਆ ਇਹ ਸਾਰਾ ਹੀ ਨਹੀਂ ਦਿਖਾਈ ਜੀ ਸਾਨੂੰ ਪਤਾ ਨਹੀਂ ਲੱਗਿਆ ਕਿਉਂਕਿ ਅਸੀਂ ਆਪਣੇ ਧਿਆਰ ਆਪਣਾ ਸੀਲ ਡੇ ਕਰਨਾ ਆਪਣਾ ਕੰਮ ਕਰ ਰਹੇ ਸੀ ਉਦੋਂ ਕਾਫੀ ਲੋਕ ਹੀ ਇੱਥੇ ਆਏ ਠੀਕ ਹਾਂਜੀ ਕੀ ਲੱਗਦਾ ਕਿ ਕੁਝ ਲੱਗੂ ਸਕਦਾ ਹਾਂਜੀ ਸੱਜੇ ਤਾਂ ਕੋਈ ਹੁੰਦਾ ਤਾਂ ਫਿਰ ਲੱਗ ਸਕਦੀ ਸੀ ਜੀ ਗੁਰਪ੍ਰੀਤ ਸਿੰਘ ਦੇ ਰਾਤੀ ਇਥੇ ਮੈਨੂੰ ਸਾਨੂੰ ਸਟੇਟਮੈਂਟ ਦਿੱਤੀ ਆ ਵੀ ਮੈਂ ਇਥੇ ਠੇਕੇ ਦੇ ਸਾਹਮਣੇ ਖੜਾ ਹੈਗਾ ਤੇ ਦੋ ਆਪਣੇ ਮੋਟਰਸਾਈਕਲ 'ਤੇ ਸਵਾਰ ਇੱਕ ਕੋਈ ਸੱਭਾ ਤੇ ਇੱਕ ਕੋਈ ਕੀਰਤਾਂ ਮੁੰਡਾ ਇਹ ਦੋਵੇਂ ਆਏ ਆ ਮੋਟਰਸਾਈਕਲ 'ਤੇ ਤੇ ਤੇ ਉਹਨਾਂ ਨੇ ਆਪਣੇ ਪਿਸਤਲ ਫਾਇਰ ਕਰ ਦਿੱਤਾ ਇਹਦੀ ਸਟੇਟਮੈਂਟ ਤੇ ਇਹਨਾਂ ਦੇ ਅਨੁਸਾਰ ਮੁਲਪੀ ਹੈ ਇਹਨਾਂ ਦੀ ਜਿਹੜੀ ਮਾਤਾ ਵਸਲੀ ਦੀ ਉਹ ਹੀ ਮੁਲਪੀ ਆਪਣਾ ਚਲੋ ਇਹਨਾਂ ਤੇ ਪਹਿਲਾਂ ਕੋਈ ਮਕਦਮਾ ਦਰਜਾ ਪ੍ਰੈਸ਼ਰ ਪਾਉਂਦੇ ਸੀ ਵੀ ਸਾਡਾ ਮਕਦਮਾ ਦਾ ਵਾਸਾ ਜੀ ਉਹ ਇਹ ਪ੍ਰੈਸ਼ਰ ਦੇ ਵਿੱਚ ਹੀ ਮਲਬੀ ਉਹਨਾਂ ਨੇ ਜਿਹੜਾ ਸਾਰਾ ਜਿਹੜੀ ਵਾਰਦਤ ਕੀਤੀ ਆ ਫਾਇਰ ਇਹਨਾਂ ਨੇ ਦੱਸੁੰਦਾ ਇੱਕ ਹੀ ਨੋਟ ਫਾਇਰ ਹੋਇਆ ਤੇ ਅਸੀਂ ਇਹਦੇ ਤੇ ਸਟੇਟਮੈਂਟ ਤੇ ਮਕਦਮਾ ਦਰਜ ਜਿਹੜਾ ਕਰ ਦਿੱਤਾ ਵਾ ਤੇ ਗਾਂ ਤੱਕੀ ਜਿਹੜੀ ਸਾਡੀ ਹੁੰਦੀ ਆ